ਖੁੱਡੀਆਂ ਸਾਹਿਬ ਲੈ ਕੇ ਆਏ ਆ, Prevention of Cruelty to Animals Bill ਦੋ ਹਜ਼ਾਰ ਪੱਚੀ। ਸੋ ਜਿਸ ਤਰ੍ਹਾਂ ਪਹਿਲਾਂ ਵੀ ਗੱਲ ਕੀਤੀ ਗਈ ਆ ਕਿ ਪਸ਼ੂਆਂ ਦੇ ਨਾਲ ਸਾਡਾ ਬੜਾ ਪੁਰਾਣਾ ਸਬੰਧ ਆ। ਕਿਸੇ ਸਮੇਂ ਖਾਸ ਤੌਰ ਤੇ ਖੇਤੀ ਦੇ ਲਈ ਇਹਨਾਂ ਬਲਦਾਂ ਦੀ ਅਸੀਂ ਵਰਤੋਂ ਕਰਦੇ ਸੀ, ਆਵਾਜਾਈ ਦੇ ਲਈ ਬਲਦਾਂ ਦੀ, ਘੋੜਿਆਂ ਦੀ ਵਰਤੋਂ ਕੀਤੀ ਜਾਂਦੀ ਸੀ, ਘਰਾਂ ਦੀ ਰਾਖੀ ਦੇ ਲਈ ਕੁੱਤੇ ਅਸੀਂ ਅੱਜ ਵੀ ਜਿਹੜੇ ਉਹਨਾਂ ਨੂੰ ਪਾਲ ਰਹੇ ਹਾਂ। ਸੋ ਇਹ ਥੋੜੇ ਦਿਨ ਪਹਿਲਾਂ ਹੀ ਇਹ ਇਕੱਠ ਹੋਇਆ ਮੇਰੇ ਇਲਾਕੇ ਦੇ ਵਿੱਚ, ਅਸੀਂ ਬੜੇ ਹੈਰਾਨ ਸੀ ਕਿ ਉੱਥੇ ਹਜ਼ਾਰਾਂ ਹੀ ਲੋਕ ਇਕੱਠੇ ਹੋਏ।
ਇਹ ਨਹੀਂ ਬੋਲੇ ਕੋਈ।
ਉੱਥੇ ਖੁੱਡੀਆਂ ਸਾਹਿਬ ਵੀ ਆਏ। ਉੱਥੇ ਇੱਕ ਤਾਂ ਬੈਲ ਗੱਡੀਆਂ ਵਾਲੇ, ਇੱਕ ਘੋੜਿਆਂ ਦੀ ਦੌੜ ਵਾਲੇ ਅਤੇ ਇਸ ਤੋਂ ਬਿਨਾਂ ਜਿਹੜੇ ਸ਼ਿਕਾਰੀ ਕੁੱਤਿਆਂ ਦੀ ਦੌੜ ਕਰਾਉਂਦੇ ਆ ਤੇ ਜਿਹੜੇ ਕਬੂਤਰਾਂ ਦੀ ਖੇਡ ਕਰਾਉਂਦੇ ਨੇ। ਸੋ ਮੇਰਾ ਖਿਆਲ ਆ ਵੀ ਉੱਥੇ ਪੰਜਾਹ ਹਜ਼ਾਰ ਤੋਂ ਵੱਧ ਦਾ ਇਕੱਠ ਹੋਊਗਾ ਜੀ। ਪਤਾ ਨਹੀਂ ਉਹ ਕਿੱਦਾਂ ਹੀ ਟੈਕਸਟ ਮੈਸੇਜ ਤੇ ਉਹਨਾਂ ਨੂੰ ਮੈਸੇਜ ਲੱਗੇ ਤਾਂ ਉਹ ਸਾਰੇ ਜਿਹੜੇ, ਕਿਉਂਕਿ ਸਾਡੀਆਂ ਵਿਰਾਸਤੀ ਖੇਡਾਂ ਨੇ ਜਿਹੜੀਆਂ ਪਸ਼ੂਆਂ ਦੇ ਨਾਲ, ਪੰਛੀਆਂ ਨਾਲ ਜੁੜੀਆਂ ਹੋਈਆਂ ਨੇ। ਇੱਥੇ ਕੋਈ ਵੀ ਕਰੂਐਲਟੀ ਵਾਲੀ ਗੱਲ ਨਹੀਂ। ਬਲਦਾਂ ਨੂੰ ਜਿਹਨੇ ਜਿਨ੍ਹਾਂ ਦੇ ਸ਼ੌਂਕ ਨਾਲ ਪਾਲਦੇ ਨੇ, ਉਹ ਠੀਕ ਆ, ਅੱਗੇ ਤਾਂ ਅਸੀਂ ਕੰਮ ਲੈਂਦੇ ਸੀ, ਲੇਕਿਨ ਅੱਜ ਉਹਨਾਂ ਨੂੰ ਉਹ ਸਿਰਫ ਆਪਦੀ ਖੇਡ ਦੇ ਲਈ ਬੜੇ ਸ਼ੌਂਕ ਨਾਲ ਪਾਲ ਰਹੇ ਨੇ।
ਕਰ ਦਿਓ।
ਜਿਵੇਂ ਅਸੀਂ ਬੱਚਿਆਂ ਨੂੰ ਪਾਲਦੇ ਹਾਂ, ਉਸੇ ਢੰਗ ਦੇ ਨਾਲ ਇਹਨਾਂ ਬਲਦਾਂ ਦੀ ਸਾਂਭ ਸੰਭਾਲ ਹੁੰਦੀ ਆ, ਉਹਨਾਂ ਦੀ ਦੇਖਭਾਲ ਹੁੰਦੀ ਆ। ਸੋ ਇਸੇ ਤਰ੍ਹਾਂ ਹੀ ਘੋੜਿਆਂ ਦੀ ਗੱਲ ਕਰ ਲਈਏ ਤੇ ਉਹਨਾਂ ਦੀ ਵੀ ਇਸੇ ਤਰ੍ਹਾਂ ਸਾਂਭ ਸੰਭਾਲ ਹੁੰਦੀ ਆ। ਅੱਜ ਬੜੇ ਮਹਿੰਗੇ ਮਹਿੰਗੇ ਬਲਦ ਨੇ, ਬੜੇ ਮਹਿੰਗੇ ਘੋੜੇ ਨੇ। ਸੋ ਸ਼ਿਕਾਰੀ ਕੁੱਤਿਆਂ ਦੀ ਵੀ ਇਸੇ ਤਰ੍ਹਾਂ ਹੀ ਸੰਭਾਲ ਹੁੰਦੀ ਆ ਤੇ ਕਬੂਤਰਾਂ ਦੀ। ਸੋ ਇੱਕ ਇਹ ਲੋਕਾਂ ਦੀ ਇੱਕ ਵੱਖਰੀ ਦੁਨੀਆ। ਸੋ ਇਹਨਾਂ ਦੇ ਜਿਹੜੇ ਸ਼ੌਂਕ ਨੇ, ਸੋ ਪਿਛਲੇ ਸਮੇਂ ਦੇ ਵਿੱਚ ਜੋ ਕੋਈ ਰੋਕ ਲਾਈ ਗਈ ਸੀਗੀ ਖਾਸ ਤੌਰ ਤੇ ਬੈਲ ਗੱਡੀਆਂ ਤੇ, ਸੋ ਜਿਹਦੇ ਨਾਲ ਇਹ ਸਾਰੇ ਜਿਹੜੇ ਬੈਲ ਗੱਡੀਆਂ ਵਾਲੇ ਪ੍ਰੇਮੀ ਸੀਗੇ, ਜਿਹੜੇ ਦੌੜਾਂ ਕਰਾਉਂਦੇ ਸੀ, ਉਹਨਾਂ ਦੇ ਵਿੱਚ ਬਹੁਤ ਵੱਡੀ ਮਾਯੂਸੀ ਆਈ ਆ। ਕੁਝ ਸਮਾਂ ਪਹਿਲਾਂ ਸ਼ਿਕਾਰੀ ਕੁੱਤਿਆਂ ਦੀ ਦੌੜ ਤੇ ਵੀ ਰੋਕ ਲਾ ਦਿੱਤੀ ਗਈ ਸੀ। ਸੋ ਇਹ ਸਾਰੀ ਜਿਹੜੀਆਂ ਸਾਡੀਆਂ ਜਿਹੜੀਆਂ ਇਹ ਖੇਡਾਂ ਨੇ, ਖਾਸ ਤੌਰ ਤੇ ਇਹ ਜਾਨਵਰਾਂ ਦੇ ਨਾਲ, ਪੰਛੀਆਂ ਨਾਲ ਜੁੜੀਆਂ ਹੋਈਆਂ ਨੇ, ਸੋ ਇਹਨਾਂ ਤੇ ਰੋਕ ਹਟਾਈ ਜਾਵੇ। ਹਾਂ, ਅਸੀਂ ਕੁਝ ਸ਼ਰਤਾਂ ਜ਼ਰੂਰ ਤੈਅ ਕਰ ਦਈਏ ਕਿ ਉਹਨਾਂ ਦੇ ਨਾਲ ਕੋਈ ਜੇ ਬੈਲ ਗੱਡੀਆਂ ਭਜਾਉਣੀਆਂ, ਜਿਵੇਂ ਆਰ ਮਾਰਦੇ ਸੀਗੇ ਪਹਿਲਾਂ, ਉਹ ਇੱਕ ਸੋਟੀ ਦੇ ਅੱਗੇ ਜਿਹੜਾ ਸੂਈ ਲੱਗੀ ਹੁੰਦੀ ਸੀਗੀ, ਸੋ ਹਾਂ ਮੇਖ ਲੱਗੀ ਸੀ, ਉਹ ਉਹ ਜਿਹੜੀ ਉਹਦੇ ਤੇ ਰੋਕ ਲੱਗਣੀ ਚਾਹੀਦੀ ਆ। ਕੋਈ ਆਪਾਂ ਨਸ਼ਾ ਕਰਾਉਂਦੇ ਆ ਜੇ ਇਹਨਾਂ ਨੂੰ ਦੌੜ ਤੋਂ ਪਹਿਲਾਂ, ਉਹਨਾਂ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਅਸੀਂ ਰੋਕ ਲਾ ਸਕਦੇ ਹਾਂ, ਲੇਕਿਨ ਖੇਡਾਂ ਉੱਪਰ ਰੋਕ ਨਹੀਂ ਲੱਗਣੀ ਚਾਹੀਦੀ ਕਿ ਜਾਨਵਰਾਂ ਦੇ ਨਾਲ, ਪੰਛੀਆਂ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਵੀ ਜ਼ਿਆਦਤੀ ਨਾ ਹੋਵੇ, ਸੋ ਉਹਨਾਂ ਦੀ ਕੁੱਟਮਾਰ ਨਾ ਹੋਵੇ। ਅਤੇ ਸ਼ੌਂਕ ਨੇ ਸਾਡੇ ਤੇ ਬੜੇ ਸ਼ੌਂਕ ਦੇ ਨਾਲ ਇਹ ਸਾਰੇ ਲੋਕ ਨੇ ਜਿਹੜੇ ਇਹਨਾਂ ਨੂੰ ਪਾਲ ਰਹੇ ਨੇ। ਸੋ ਇਹਨਾਂ ਤੇ ਬੈਲ ਗੱਡੀਆਂ ਦੀ ਆਪਾਂ ਗੱਲ ਕੀਤੀ ਆ, ਕਿਉਂਕਿ ਕਿਲ੍ਹਾ ਰਾਏਪੁਰ ਦੀ ਵੀ ਗੱਲ ਆਈ ਆ ਕਿ ਸਾਡੀਆਂ ਮਿੰਨੀ ਓਲੰਪਿਕ ਖੇਡਾਂ ਨੇ ਜਿਹੜੀਆਂ ਪੂਰੇ।